ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਚ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਅਪਮਾਨ ਦੇ ਵਿਰੋਧ ਚ ਬਟਾਲਾ ਚ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਦਾ ਅਪਮਾਨ ਕੀਤਾ ਗਿਆ ਹੈ ਜਿਸ ਕਾਰਨ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਜਿਸ ਕਾਰਨ ਬਟਾਲਾ ਦੇ ਗਾਂਦੀ ਚੌਂਕ ਨੂੰ 1 ਘੰਟੇ ਲਈ ਬੰਦ ਰੱਖ ਕੇ ਧਰਨਾ ਦਿੱਤਾ ਗਿਆ। ਉਨਾ ਕਿਹਾ ਕਿ ਭਾਵੇਂ ਪੁਲਿਸ ਨੇ ਬੁੱਤ ਦਾ ਅਪਮਾਨ ਕਰਨ ਵਾਲੇ ਵਿਅਕਤੀ ਨੂੰ ਫੜ ਲਿਆ ਹੈ ਪਰ ਇਸ ਸ਼ਰਾਰਤ ਪਿੱਛੇ ਲੋਕਾਂ ਦਾ ਵੀ ਜਲਦੀ ਪਤਾ ਲਾਇਆ ਜਾਣਾ ਚਾਹੀਦਾ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਹ ਕਾਰਨ ਆਇਆ ਕਿ ਅੰਮ੍ਰਿਤਸਰ ਵਿੱਚ ਹਰਮੰਦਰ ਸਾਹਿਬ ਦੇ ਨਾਲ ਹੀ ਗਹਿਰਾ ਲੱਗਦਾ ਹੈ ਜਿਹੜਾ ਵਾਲਾ ਉੱਥੇ ਬਾਬਾ ਸਾਹਿਬ ਦਾ ਵੀ ਮਰੋ ਅੰਬੇਦਕਰ ਜੀ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਜਿੱਦੀ ਪ੍ਰਤਿਮਾ ਲੱਗੀ ਦੀ ਹੈ ਉੱਥੇ ਕੋਈ ਸ਼ਿਆਰਤੀ ਬੰਦਾ ਹੈ ਇਹਨਾਂ ਦੇ ਡੀਬੜੀ ਪੌੜੀ ਲਾ ਕੇ ਚੜ ਗਿਆ ਉੱਪਰ ਕਿਸ ਨੂੰ ਸੰਦੇਸ਼ ਕਰਨ ਦੀ ਕੋਸ਼ਿਸ਼ ਕੀਤੀ ਏ ਤੇ ਸੰਵਿਧਾਨ ਨੂੰ ਵੀ ਹਿਜਰਾਇਆ ਗਿਆ ਜਿੱਥੇ ਬਣਿਆ ਵਾ ਅੰਮ੍ਰਿਤਸਰ ਦੇ ਬੰਦੇ ਹੀ ਅੱਜ ਬਡਾਲੇ ਦੇ ਦੋਈ ਮਾਦ ਕੀਤਾ ਜਾ ਰਿਹਾ ਵਾ ਉਹ ਬੰਦਾ ਫੜਿਆ ਗਿਆ ਵਾ ਪਰ ਉਹਨੂੰ ਫੜੇ ਜਾਣ ਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋਗੀ ਹੋਣਾ ਕੁਸ਼ੋਕਰ ਕੀ ਆ ਉਹਨੂੰ ਭੋਜਨ ਵਾਲਾ ਬੰਦਾ ਕੌਣ ਆ ਉਹ ਸ਼ਰਾਬ ਕਰਵਾਉਣਾ ਕਰਵਾਉਣ ਵਾਲਾ ਬੰਦਾ ਕੌਣ ਆ ਕਿਉਂਕਿ ਇੱਕ ਬੰਦਾ ਇਹਨਾਂ ਨੂੰ ਮੋਗੇ ਦਿੰਦਾ ਉਹ ਮੋਗੇ ਤੋਂ ਆਵੇ ਅੰਮ੍ਰਿਤਸਰ ਦੇ ਵਿੱਚ ਆ ਕੇ ਚਾਰਜ ਕਰਨ ਲਿਆਵਾ ਯਾਦ ਉਹਤਰਾ ਬਿਜ਼ਨਿਸ ਨਹੀਂ ਹੋਵੇ ਫੇਰ ਬਗੈਰੀਏ ਪਹਿਲੇ ਦੁਬਈ ਜਾਂਦਾ ਦੁਬਈੋਂ ਮੁੱਕ ਗਿਆ ਮੁੱਕੇ ਤੇ ਇੱਥੇ ਆ ਰਿਹਾ ਅੰਮ੍ਰਿਤਸਰ ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤੀ ਆ ਜਿਨੇ ਕੰਮ ਕਰਾਇਆ ਹੈ ਆਪਾਂ ਉਹਨੂੰ ਵਿਖਰੇ ਨੂੰ ਬੰਦੇ ਹੈ ਕਿ ਇਹਨੇ ਆਪਣੇ ਸਾਹਮਣੇ ਆਉਣ ਪ੍ਰਸ਼ਾਸਨ ਅਗੇ ਹੋ ਬੇਨਤੀ ਆ ਕਿ ਉਹ ਬੰਦਿਆਂ ਨੂੰ ਗਿਲੋ ਜੇਕਰ ਉਹ ਬੰਦੇ ਨਹੀਂ ਆਉਂਦੇ ਤਾਂ ਪੂਰੇ ਪੰਜਾਬ ਨੂੰ ਬੰਦ ਕੀਤਾ ਜਾਏਗਾ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਕਿ ਜੇ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਵਾ ਉਹਦੇ ਤੇ ਬੰਦੀ ਸੱਤ ਤੋਂ ਸੱਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਤਲਬ ਪਰਪਸ ਸੀ ਕੋਤਲਾ ਬੰਦਾ ਕੋਈ ਵੀ ਅੱਡੀ ਤਕੜੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ ਇਹ ਤੇ ਉਹ ਸਿਸਟਮ ਚੱਲਦਾ ਪਿਆ ਵਾ ਕਿ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਭਾਈਚਾਰਾ ਵਾ ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਲਾਤਾਂ ਦੇ ਵਿੱਚ ਪਹਿਲੇ ਹੀ ਦੀਆਂ ਉਥਲਾ ਬਾਗ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਬਾ ਸਾਹਿਬ ਦੀ ਬੇਅਦਬੀ ਨੂੰ ਬਿਲਕੁਲ ਨਹੀਂ برداشت ਕੀਤਾ ਜਾਏਗਾ। ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਮਾ ਦੀ ਪੂਜਾ ਕਰਦੇ ਆ ਸਾਡੇ ਭਗਵਾਨ ਆ। ਪਰ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਘਟਨਾ ਹੋਈ ਆ ਉਸ ਦੀ ਨਿਖੇਦੀ ਕਰਦੇ ਆ। ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜੱਟੋ ਬੰਦੀਆਂ ਵਾਂ ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ। ਜੇਕਰ ਸਾਡੇ ਸਮਾਜ ਵੱਲੋਂ ਪੰਜਾਬ ਦੀ ਜੱਟੇ ਬੰਦੀਆਂ ਵੱਲੋਂ ਕਾਲ ਆਈ ਇਹ ਸ਼ਹਿਰ ਨੂੰ ਬੰਦ ਕਰਨਾ ਤੇ ਇਹ ਉਸ ਚੀਜ਼ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ ਅੱਜ ਦਾ ਜਿਹੜਾ ਸਾਡਾ ਰੋਸ਼ਮਜਾਰਾ ਸੀ ਸਰਵੇਈ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਤੱਕ ਇਸ ਚੀਜ਼ ਦੀ ਜਾਂਚ ਕਰਵਾਈ ਜਾਏ ਤੇ ਸਖਤ ਸਖਤ ਕਾਰਵਾਈ ਕਰਕੇ ਬੋਸ਼ਨਾ ਤੇ ਜਿਹੜੀ ਭਾਂਜੀ ਕਾਰਵਾਈ ਹੋ ਕੀਤੀ ਜਾਵੇ